Charda Punjab ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣੇ ਦੇ ਵਿੱਚ ਸਤਲੁਜ ਦਾ ਹਾਲ, ਕੈਮਰਾਮੈਨ ਰਿੰਕੂ ਰਾਮਗੜੀਏ ਦੇ ਨਾਲ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦਰਿਆ ਦਾ ਪਾਣੀ ਵਹਾਅ ਪੂਰਾ ਭਰਿਆ ਪਿਆ ਹੈ, ਜੋ ਕਿ ਪ- ਪਹਿਲਾਂ ਇੱਥੇ ਪਾਣੀ ਇੰਨਾ ਨਹੀਂ ਹੁੰਦਾ ਸੀ। ਤੁਸੀਂ ਦੇਖੋ, ਦੂਰ ਦੂਰ ਤੱਕ ਪਿੰਡਾਂ ਦੇ ਪਿੰਡ ਪਾਣੀ ਨੇ ਤਬਾਹ ਕੀਤੇ ਹੋਏ ਨੇ ਤੇ ਬੁਰਾ ਹਾਲ ਹੈ ਸਾਰੇ ਪਾਸੇ, ਚਾਰੋਂ ਪਾਸੇ। ਜੋ ਪੰਜਾਬ ਦੇ ਵਿੱਚ ਦੇਖੋਗੇ, ਪੁਲ ਦੇ ਨੇੜੇ ਪਾਣੀ ਆ ਚੁੱਕਿਆ ਹੈ। ਪਹਿਲਾਂ ਪਾਣੀ ਬਹੁਤ ਸਿਰਫ ਪਿੱਲਰਾਂ ਤੋਂ ਕਾਫੀ ਥੱਲੇ ਹੁੰਦਾ ਸੀ। ਰਾਹਤ ਕਾਰ ਜਿਹੜੇ ਲੱਗੇ ਹੋਏ ਨੇ ਆਪਣਾ ਆਪਣਾ ਕੰਮ ਕਰਨ, ਜਿਹੜੇ ਇੱਥੇ ਗੋਤਾਖੋਰ ਨੇ ਉਹ ਆਪਣੇ ਕੰਮ ਕਰ ਰਹੇ ਨੇ, ਦੇਖ ਰਹੇ ਨੇ ਤਾਂ ਕਿ ਕੋਈ ਕਿਸੇ ਦੀ ਜਾਨ ਬਚਾਉਣੀ ਹੋਵੇ, ਉਹ ਜਾ- ਉਹ ਜਾਨ ਇਹ- ਇਹ ਡੁਬਕੀ ਮਾਰ ਕੇ ਜਾਨ ਬਚਾਉਂਦੇ ਨੇ। ਤਿੰਨ ਚਾਰ ਦਿਨਾਂ ਤੋਂ ਬਾਰਿਸ਼ ਨਾਲ ਬੁਰਾ ਹਾਲ ਸੀ। ਅੱਜ ਫਿਰ ਵੀ ਬਾਰਿਸ਼ ਨੇ ਕੁਛ ਰਾਹਤ ਦਿੱਤੀ ਲੁਧਿਆਣਾ ਵਾਸੀਆਂ ਨੂੰ। ਤੇ ਆਓ ਅਸੀਂ ਚੱਲ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਸਤਲੁਜ ਦਾ ਹਾਲ। ਆਓ ਤ- ਤੁਹਾਨੂੰ ਦਿਖਾਉਂਦੇ ਆ ਤਸਵੀਰਾਂ, ਕਰਦੇ ਹਾਂ ਗੱਲਬਾਤ। ਸੋ ਦੋਸਤੋ, ਅਸੀਂ ਇਸ ਟਾਈਮ ਖੜੇ ਆ ਸਤਲੁਜ ਪੁਲ ਤੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਪੰਜਾਬ ਹਿਮਾਚਲ ਦੇ ਵਿੱਚ ਬਾ- ਬਰਸਾਤ ਦੀ ਆਫਤ ਆਈ ਹੋਈ ਹੈ। ਜਗ੍ਹਾ ਜਗ੍ਹਾ ਪਾਣੀ ਪਿੰਡਾਂ ਦੇ ਵਿੱਚ ਬਹਾਲ ਹੋਇਆ, ਪਾਣੀ ਨਾਲ ਬੁਰਾ ਹਾਲ ਹੋਇਆ ਪਿਆ। ਸੋ ਅਸੀਂ ਤੁਹਾਨੂੰ ਅੱਜ ਦਿਖਾ ਰਹੇ ਆ ਸਤਲੁਜ ਦਰਿਆ ਦਾ ਹਾਲ। ਸੋ ਕੈਮਰਾ ਕੈਮਰਾਮੈਨ ਨੂੰ ਇੱਕ ਰਿਕੁਐਸਟ ਕਰਾਂਗਾ, ਕੈਮਰਾਮੈਨ ਜੀ ਦਿਖਾਈਓ ਸਾਰੇ ਸਤਲੁਜ ਦਾ ਹਾਲ। ਪਾਣੀ ਦੇਖੋ ਤੁਸੀਂ ਕਿੱਥੇ ਕਿੱਥੇ ਪਾਣੀ ਪਹੁੰਚਿਆ ਹੋਇਆ। ਪਾਣੀ ਆਪਣੀ ਲਾਲ ਲਕੀਰ ਤੋਂ ਉੱਪਰ ਪਹੁੰਚ ਚੁੱਕਿਆ ਹੈ, ਖਤਰੇ ਦੀ ਘੰਟੀ ਵੱਜ ਵੱਜ ਚੁੱਕੀ ਹੋਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਲਾਈਵ ਤਸਵੀਰਾਂ, ਕੈਮਰਾਮੈਨ ਰਿੰਕੂ ਰਾਮਗੜੀਆ ਦੇ ਨਾਲ ਪੱਤਰਕਾਰ ਅਜੇ ਸ਼ਰਮਾ। ਦੇਖੋ ਤੁਸੀਂ ਦੋਸਤੋ ਕਿੰਨਾ ਪਾਣੀ ਆਇਆ ਹੋਇਆ। ਜਿਸ ਤਰ੍ਹਾਂ ਕਿ ਹਰ ਪਾਸੇ ਪਾਣੀ ਦੇ ਕਰਕੇ ਬੁਰਾ ਹਾਲ ਹੋਇਆ ਹੈ। ਉਹ ਤਾਂ ਸ਼ੁਕਰ ਹੈ ਕਿ ਇਸ ਟਾਈਮ ਹੱਲੇ ਲੁਧਿਆਣੇ ਦੇ ਵਿੱਚ ਬਾਰਿਸ਼ ਇਸ ਟਾਈਮ ਰੁਕੀ ਹੋਈ ਹੈ, ਨਹੀਂ ਤੇ ਪਿ- ਪਿਛਲੇ ਇੱਕ ਹਫ਼ਤੇ ਤੋਂ ਬਾਰਿਸ਼ ਲਗਾਤਾਰ ਪੈਣ ਪੈ ਰਹੀ ਸੀ। ਬ- ਲਗਾਤਾਰ ਬਾਰਿਸ਼ ਪੈਣ ਦੇ ਨਾਲ ਦੇਖੋ ਪਾਣੀ ਕਿੰਨਾ ਹੋ ਚੁੱਕਿਆ ਹੈ। ਹਿਮਾਚਲਾਂ ਦੇ ਵਿੱਚ ਲੈਂਡ ਸਲਾਈਡਿੰਗ ਹੋ ਰਹੀ ਹੈ ਤੇ ਪੰਜਾਬ ਦੇ ਵਿੱਚ ਲੈਂਡ ਸਲਾਈਡਿੰਗ, ਜਿਹੜਾ ਪਾਣੀ ਆ ਸਾਰਾ ਬਰਸਾਤਾਂ ਦਾ ਪਾਣੀ ਪੰਜਾਬ ਦੇ ਵਿੱਚ ਸਤਲੁਜ ਦਰਿਆ, ਤ- ਧੂਸੀ ਦਰਿਆ, ਬਿਆਸ ਦਰਿਆ ਦੀ ਆਫਤ ਆਫਤ ਮਚੀ ਹੋਈ ਹੈ। ਸੋ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਬੁਰਾ ਹਾਲ ਹੋਇਆ ਪਿਆ, ਸਾਰੇ ਪਾਸੇ ਪਾਣੀ ਨਾਲ ਹਾਹਾਕਾਰ ਮਚੀ ਹੋਈ ਹੈ। ਸੋ ਕੈਮਰਾਮੈਨ ਰਿੰਕੂ ਰਾਮਗੜ੍ਹੀ ਦੇ ਨਾਲ ਅਜੇ ਸ਼ਰਮਾ ਦੀ ਰਿਪੋਰਟ। ਬਹੁਤ ਬਹੁਤ ਧੰਨਵਾਦ।